ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਪਹਿਲਾਂ ਸਮਾਂ ਹੁੰਦਾ ਸੀ, ਮੈਂ ਬਲਾਚੌਰ ਚੌਂਕ ਦੇ ਵਿੱਚ ਖੜਾ ਆ। ਪਹਿਲਾਂ ਸਮਾਂ ਹੁੰਦਾ ਸੀ ਬਈ ਪੁਲਿਸ ਵਾਲੇ ਕਿਸੇ ਨਾਲ ਮਹਿਕਮੇ, ਮਤਲਬ ਸਾਡਾ ਹਰੇਕ ਬੰਦੇ ਨਾਲ ਬਹਿਸ ਲੈਂਦੇ ਸੀਗੇ ਪ੍ਰਸ਼ਾਸਨ ਵਾਲੇ, ਪਰ ਹੁਣ ਸਮਾਂ ਬਹੁਤ ਚੇਂਜ ਹੋ ਗਿਆ। ਚੇਂਜ ਇਦਾਂ ਹੋ ਗਿਆ ਬਈ ਬਾਈ ਨੇ ਪੁਲਿਸ ਵਾਲੇ ਮਹਿਕਮੇ ਬਾਈ ਉੱਥੇ ਖੜਾ ਸੀ, ਮੈਂ ਦੇਖਦਾ ਸੀ। ਆ ਗੱਡੀ ਦਾ ਆਪਾਂ ਨੰਬਰ ਨਹੀਂ ਦਿਖਾ ਲੈਣਾ, ਗੱਡੀ ਵੈਸੇ 9ਪਾਰਕਿੰਗ ਦੇ ਵਿੱਚ ਖੜੀ ਆ। ਉਹਨਾਂ ਨੇ ਕੁਝ ਨਹੀਂ ਕਿਹਾ, ਬਸ ਲਿਆ ਕੇ ਆ ਸਲਿੱਪ ਜਿਹੀ ਇੱਥੇ ਰੱਖ ਦਿੱਤੀ, ਕਿਉਂਕਿ ਇਹਦਾ ਚਲਾਨ ਹੋ ਗਿਆ 9ਪਾਰਕਿੰਗ ਦਾ। ਉਹ ਤਾਂ ਵੀ ਨਾ ਬਾਈ ਨੇ ਉਹਨੂੰ ਗੱਡੀ ਵਾਲੇ ਨੂੰ ਕੁਝ ਕਿਹਾ, ਨਾ ਗੱਡੀ ਵਾਲੇ ਨੇ ਬਾਈ ਨੂੰ ਕੁਝ ਕਿਹਾ। ਹੁਣ ਸਮਾਂ ਹੋ ਗਿਆ ਕੋਈ ਹੋਰ। ਬਾਈ ਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਤੇ, ਪਰ ਮੈਂ ਨੰਬਰ ਨਹੀਂ ਦਿਖਾ ਲਿਆ ਤੁਹਾਡੀ ਗੱਡੀ ਦਾ। ਪੁਲਿਸ ਵਾਲੇ ਆਏ ਸੀ। ਪਹਿਲਾਂ ਸਮਾਂ ਹੁੰਦਾ ਸੀ ਬਈ ਪੁਲਿਸ ਵਾਲਾ ਬੰਦਾ ਬਹਿਸ ਲੈਂਦਾ ਸੀਗਾ, ਪਰ ਹੁਣ ਸਮਾਂ ਇਦਾਂ ਦਾ ਆ, ਹੁਣ ਸਲਿੱਪਾਂ ਦੇਖਣੇ ਪੈਂਦੀਆਂ। ਚਲੋ, ਗੱਲ ਸਮੇਂ ਸਮੇਂ ਦੀ ਹੈ ਨਾ। 500-400 ਰੁਪਏ ਦਾ ਹੋ ਗਿਆ ਹੁਣ ਚਲਾਨ। ਪਰ ਇਹ ਆ ਵੀ ਗੱਡੀ ਲਾਉਣ ਨੂੰ ਥਾਂ ਵੀ ਨਹੀਂ ਹੈਗਾ ਇੱਥੇ, ਹਨਾ। ਇਹ ਆਪਾਂ ਨੰਬਰ ਨਹੀਂ ਦਿਖਾਇਆ ਆਪਾਂ, ਵੈਸੇ ਹੀ ਆਪਾਂ ਇੱਕ ਮੈਂ ਪ੍ਰੈਸ ਤੋਂ ਆ, ਛੋਟੀ ਜਿਹੀ ਆਪਾਂ ਕਲਿੱਪ ਬਣਾਈ ਸੀ। ਤੇ ਉਹ ਪਹਿਲਾਂ ਸਮਾਂ ਹੁੰਦਾ ਸੀ ਪੁਲਿਸ ਵਾਲੇ ਬਹਿਸ ਲੈਂਦੇ ਸੀ ਇੱਕ ਦੂਜੇ ਨਾਲ, ਹੁਣ ਹੈ ਨਹੀਂ ਕੋਈ ਵੀ। ਹਾਂ, ਨਹੀਂ, ਤੁਹਾਨੂੰ ਨਹੀਂ ਦਿਖਾਇਆ। ਹਾਂ, ਨਾ ਨਾ, ਠੀਕ ਹੈ, ਠੀਕ ਹੈ। ਤੇ ਉਹ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਨਾ, ਪਹਿਲਾਂ ਸਮਾਂ ਹੁੰਦਾ ਸੀ ਬਈ ਪੁਲਿਸ ਵਾਲੇ ਨਾਲ ਬੰਦਾ ਬਹਿਸ ਲੈਂਦਾ ਸੀ, ਪੁਲਿਸ ਵਾਲਾ ਬੰਦੇ ਨਾਲ ਬਹਿਸ ਲੈਂਦਾ ਸੀ। ਹੁਣ ਸਮਾਂ ਚੇਂਜ ਹੋ ਗਿਆ, ਥੋੜ੍ਹਾ ਜਿਹਾ ਚੇਂਜ ਹੋ ਗਿਆ। ਇਦਾਂ ਉਹਨੇ ਉੱਥੋਂ ਆਇਆ ਪੁਲਿਸ ਵਾਲਾ, ਉਹਨੇ ਗੱਡੀ ਦੇ ਉੱਪਰ ਬਸ ਚਲਾਨ ਰੱਖ ਦਿੱਤਾ, ਸਲਿੱਪ ਜਿਹੀ ਰੱਖਤੀ, ਚਲੋ ਜੀ। ਉਹ ਬਾਈ ਨੂੰ ਵੀ ਪਤਾ ਲੱਗ ਗਿਆ ਵੀ ਮੇਰਾ Online ਚਲਾਨ ਹੋ ਗਿਆ। ਤੇ ਉਹ ਮੇਰੇ ਹਿਸਾਬ ਨਾਲ ਦੱਸੂਗੇ ਵੀ ਉਹਨੇ ਹੁਣ ਗੱਲਬਾਤ ਕਰਦੇ ਆ। ਤੇ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਸਮੇਂ ਸਮੇਂ ਦੀ ਗੱਲ ਆ, ਸਮਾਂ ਬਹੁਤ ਕੁਛ ਸਿਖਾਲ ਦਿੰਦਾ, ਸਮਾਂ ਬਹੁਤ ਕੁਛ ਕਰਵਾ ਦਿੰਦਾ। ਪਹਿਲਾਂ ਸਮੇਂ ਹੁੰਦੇ ਸੀਗੇ ਵੀ ਪੁਲਿਸ ਵਾਲੇ ਬਹਿਸ ਲੈਂਦੇ ਸੀਗੇ ਇੱਕ ਦੂਜੇ ਨਾਲ, ਬੰਦੇ ਬਹਿਸ ਲੈਂਦੇ ਸੀ ਪੁਲਿਸ ਵਾਲੇ ਨਾਲ। ਹੁਣ ਪੁਲਿਸ ਵਾਲਿਆਂ ਦਾ ਕੰਮ ਵਿੱਚੋਂ ਮਤਲਬ ਨਿਕਲ ਗਿਆ ਇੱਕ ਤਰ੍ਹਾਂ ਦਾ। ਵੈਸੇ ਚਲਾਨ ਉਹਨਾਂ ਨੇ ਜ਼ਰੂਰ ਕਰਨਾ, Online ਕਰਕੇ ਸਲਿੱਪ ਉੱਥੇ ਗੱਡੀ ਤੇ ਰੱਖ ਦੇਣੀ। ਸੋ ਇਹ ਤੁਸੀਂ ਕੀ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਬਈ ਤੁਸੀਂ ਚੰਗਾ ਸਮਝਦੇ ਹੋ ਜਾਂ ਗਲਤ ਸਮਝਦੇ ਹੋ? ਤੁਹਾਨੂੰ ਕੀ ਲੱਗਦਾ ਆ? ਆਪਾਂ ਚੌਂਕ ਦੇ ਵਿੱਚ ਬਲਾਚੌਰ ਵਾਲੇ 'ਚ ਖੜੇ ਸੀ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਵੀ ਸਹੀ ਆ ਜਾਂ ਗਲਤ ਆ। ਜੇ Online ਚਲਾਨ ਹੋਇਆ, ਸਲਿੱਪ ਰੱਖੀ ਤਾਂ ਉਹਦੇ ਲਈ ਉਹ ਨਾ ਉਹ ਬਹਿਸਿਆ, ਬਾਈ ਵੀ ਨਹੀਂ ਬਹਿਸਿਆ, ਉਹ ਦੂਜਾ ਮੁੰਡਾ ਵੀ ਨਹੀਂ ਬਹਿਸਿਆ। ਸੋ ਸਤਿ ਸ਼੍ਰੀ ਅਕਾਲ, ਪਿਆਰ ਕਰਦੇ ਰਹੋ pb20 balachaur ਦੇ ਚੈਨਲ ਨੂੰ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਧੰਨਵਾਦ।